ਸਵੇਰੇ ਸਵੇਰੇ ਜਦੋਂ ਤੁਸੀਂ ਆਪਦੀ ਨੀਂਦ ਪੂਰੀ ਕਰਕੇ ਉੱਠੋ ਤਾਂ ਅੱਖਾਂ ਅੱਗੇ ਅਜਿਹਾ ਨਜ਼ਾਰਾ ਹੋਵੇ ਤਾਂ ਤੁਸੀਂ ਸੋਚੋ ਵੀ ਦਿਨ ਕਿੰਨਾ ਵਧੀਆ ਲੰਘੂਗਾ। ਜ਼ਿੰਦਗੀ ਦੀਆਂ ਟੈਨਸ਼ਨਾਂ ਨੂੰ ਸਾਈਡ 'ਤੇ ਰੱਖ ਕੇ ਕੁਝ ਦਿਨ ਪਹਿਲਾਂ ਮੈਂ ਅਤੇ ਮੇਰੀ ਭੂਆ ਜੀ ਦਾ ਬੇਟਾ ਰੱਬ ਦੀ ਬਣਾਈ ਹੋਈ ਸੋਹਣੀ ਕੁਦਰਤ ਨੂੰ ਦੇਖਣ ਲਈ ਇਸ ਜਗ੍ਹਾ 'ਤੇ ਗਏ। ਤੁਸੀਂ ਇਹ ਸਾਰਾ ਬਲੌਗ ਜੋ ਦੇਖੋਗੇ ਅੱਜ ਵਾਲਾ, ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਅਤੇ ਇਹਦੇ ਕਈ ਹਿੱਸੇ ਨੇ। ਇਸ ਵੀਡੀਓ ਵਿੱਚ ਅਸੀਂ ਕੁਦਰਤ ਨੂੰ ਦੇਖਿਆ ਤਾਂ ਦੇਖਿਆ, ਨਾਲ ਨਾਲ ਅਸੀਂ ਆਪਦੇ ਨਿੱਜੀ ਕੰਮ ਵੀ ਕੀਤੇ। ਇਸੇ ਵੀਡੀਓ ਵਿੱਚ ਅਸੀਂ ਭਾਨੇ ਸਿੱਧੂ ਦੇ ਘਰੇ ਵੀ ਗਏ। ਇਸੇ ਵੀਡੀਓ ਦੇ ਵਿੱਚ ਹੀ ਤੁਹਾਨੂੰ ਦਿਖਾਵਾਂਗੇ ਅਸੀਂ ਇੱਕ ਅਜਿਹਾ ਕਲਾਕਾਰ ਜੋ ਪੈਨਸਲ ਨਾਲ ਸਕੈਚ ਬਣਾਉਂਦਾ, ਬਹੁਤ ਵਧੀਆ, ਬਹੁਤ ਸੋਹਣੇ। ਅਤੇ ਬਾਕੀ ਆ ਜਾਓ, ਹੁਣ ਆਪਾਂ ਵੱਧਦੇ ਹਾਂ ਅੱਜ ਦੀ ਇਸ ਖੂਬਸੂਰਤ ਵੀਡੀਓ ਵੱਲ। ਸਾਰਿਆਂ ਟੈਨਸ਼ਨਾਂ ਦੂਰ ਕਰਕੇ ਅਤੇ ਇਹ ਵੀਡੀਓ ਦਾ ਨਜ਼ਾਰਾ ਲਓ ਅਤੇ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਵੀਡੀਓ ਲੱਗੂਗੀ ਅੱਜ ਵਾਲੀ ਇਹ। ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ ਵੀਡੀਓ 'ਚ। ਕੁਝ ਦਿਨ ਪਹਿਲਾਂ ਮੈਂ ਅਤੇ ਮੇਰੇ ਭੂਆ ਜੀ ਦਾ ਬੇਟਾ ਅਤੇ ਚਾਚਾ ਜੀ ਦਾ ਬੇਟਾ ਅਸੀਂ ਗਏ ਸੀ ਘੁੰਮਣ ਆਪਣੇ chandigarh ਦੇ ਨੇੜੇ ਹੀ। chandigarh ਸਾਨੂੰ ਕੰਮ ਸੀ, ਉਹ ਮੈਨੂੰ ਕਹਿੰਦਾ ਚਲੋ ਆਪਾਂ ਅਗਾਂਹ ਚੱਲਦੇ ਹਾਂ ਅਤੇ ਥੋੜ੍ਹਾ ਮਾਈਂਡ ਚੇਂਜ ਹੋ ਜਾਂਦਾ, ਮੂਡ ਚੇਂਜ ਹੋ ਜਾਂਦਾ। ਇੱਕ ਮੈਨੂੰ ਆਹ ਜ਼ਰੂਰ ਦੱਸਿਓ ਤੁਸੀਂ, ਪੰਚਕੂਲੇ ਇਹ ਬਿਲਡਿੰਗ ਬਣੀ ਹੋਈ ਹੈ, ਇਹ ਬਹੁਤ ਟਾਈਮ ਦੀ ਆਈ ਹੈ, ਇਹ ਪਤਾ ਨਹੀਂ ਕਿਉਂ ਬੰਦ ਹੋ ਗਿਆ ਇਹਦਾ ਕੰਮ। ਜੇ ਕਿਸੇ ਨੂੰ ਪਤਾ ਜ਼ਰੂਰ ਦੱਸਿਓ। ਉੱਥੇ ਪਹੁੰਚ ਕੇ ਸਭ ਤੋਂ ਪਹਿਲਾਂ ਸਾਡਾ ਸਵਾਗਤ ਕਰਿਆ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ। ਅਤੇ ਉਸ ਤੋਂ ਬਾਅਦ ਜੀ ਵੈਸੇ ਰਸਤਾ ਜਾਂਦਾ ਸਿੱਧਾ ਸ਼ਿਮਲੇ ਨੂੰ ਅਤੇ ਇੱਥੇ ਧਰਮਪੁਰ ਤੋਂ ਜਿਹੜਾ ਰਸਤਾ ਜਾਂਦਾ ਗਾ kasauli ਨੂੰ, ਜਿਹੜਾ chandigarh ਤੋਂ ਕੋਈ ਚਾਲੀ ਪੰਤਾਲੀ ਮਿੰਟ ਦੀ ਦੂਰੀ 'ਤੇ ਹੋਊ ਲਗਭਗ। ਅਤੇ ਜੇ ਆਪਾਂ chandigarh ਜਾਂਦੇ ਹਾਂ, chandigarh ਆਪਾਂ ਬਹੁਤ ਵਾਰ ਰਹੇ ਹੁੰਦੇ ਹਾਂ, ਚਲੋ ਐਂ ਸੋਚ ਲੈਂਦਾ ਬੰਦਾ ਵੀ ਨਾਲੇ ਪਹਾੜਾਂ ਦਾ ਨਜ਼ਾਰਾ ਲੈ ਲਾਂਗੇ ਅਤੇ ਨਾਲੇ ਵਧੀਆ ਦਿਲ ਜਿਹਾ ਲੱਗ ਜਾਂਦਾ ਅਤੇ ਨਾਲੇ ਜਿਹੜੀ ਕੁਦਰਤੀ beauty ਹੈ ਉਹਨੂੰ ਦੇਖ ਲਾਂਗੇ। ਅਤੇ ਅਸੀਂ ਵੀ ਫਿਰ ਐਂ ਕਰਿਆ ਵੀ chandigarh ਰੁਕਣ ਨਾਲੋਂ ਵੀ ਅੱਜ ਰਾਤ kasauli ਰੁਕਦੇ ਹਾਂ ਅਤੇ ਅਸੀਂ ਜਿਹੜੀ ਗੱਡੀ kasauli ਵੱਲ ਨੂੰ ਖਿੱਚਤੀ ਅਤੇ ਰਸਤੇ ਬਹੁਤ ਜ਼ਿਆਦਾ ਖੂਬਸੂਰਤ ਸੀ। ਅਤੇ ਪਹਾੜੀ ਏਰੀਏ 'ਚ ਘੁੰਮਣ ਦਾ ਜਿਹੜਾ ਸਭ ਤੋਂ ਵਧੀਆ ਟਾਈਮ ਮੇਰੇ ਹਿਸਾਬ ਨਾਲ ਆਹੀ ਜਿਹੜਾ ਹੁਣ ਟਾਈਮ ਚੱਲੀ ਜਾਂਦਾ ਸਾਉਣ ਭਾਦੋਂ ਦਾ। ਇਸ ਸਮੇਂ ਜਿਹੜੇ ਬੱਦਲ ਹੈ ਉਹ ਥੱਲੇ ਆਏ ਹੁੰਦੇ ਆ ਅਤੇ ਧੁੰਦ ਵਾਲਾ ਕੰਮ ਹੁੰਦਾ ਬਹੁਤ ਵਧੀਆ ਅਤੇ ਜਿਹੜੀ beauty ਹੈ ਉਹ ਬਹੁਤ ਚਮਕ ਰਹੀ ਹੁੰਦੀ ਹੈ। ਸਾਰੇ ਪਾਸੇ ਤੁਹਾਨੂੰ ਹਰਿਆਲੀ ਦੇਖਣ ਨੂੰ ਮਿਲੂਗੀ ਅਤੇ ਬੰਦੇ ਦਾ ਜਿਹੜਾ ਉਦਾਸ ਮਨ ਹੈ ਉਹ ਵੀ ਸਹੀ ਹੋ ਜਾਂਦਾ। ਵੈਸੇ ਮੇਰਾ ਇਰਾਦਾ ਘੁੰਮਣ ਦਾ ਹੈ ਨਹੀਂ ਸੀਗਾ, ਪਰ ਵਧੀਆ ਹੋ ਗਿਆ ਜਾ ਵੜੇ, ਥੋੜ੍ਹਾ ਮਾਈਂਡ ਫਰੈਸ਼ ਹੋ ਗਿਆ। ਅਤੇ ਆਹ ਅਸੀਂ ਉੱਥੇ ਹੋਟਲ ਲਿਆ ਸੀਗਾ ਜੀ, ਬਹੁਤ ਵਧੀਆ ਸਸਤੇ ਰੁਪਈਆਂ 'ਚ ਅਤੇ ਬਹੁਤ ਸਾਫ਼ ਸੁਥਰਾ। ਆਹ ਬਾਲਕੋਨੀ ਦਾ ਵਿਊ ਹੈ, ਤੁਸੀਂ ਵੇਖ ਸਕਦੇ ਹੋ। ਥੱਲੇ ਪਤਾ ਨਹੀਂ ਕਾਹਦੇ ਦਰੱਖਤ ਆ ਇਹ, ਦੇਖਣ ਨੂੰ ਲੱਗਦੇ ਜਿਵੇਂ ਸੇਬਾਂ ਦੇ ਹੁੰਦੇ ਆ, ਪਰ ਹੈ ਕੁਛ ਹੋਰ ਇਹ।
ਅਤੇ ਤੁਸੀਂ ਵੇਖੋ ਵੀ ਮੀਂਹ ਵਾਲਾ ਮੌਸਮ ਸੀ ਪੂਰਾ, ਸਾਰੇ ਪਾਸੇ ਤੁਹਾਨੂੰ ਬੱਦਲ ਹੀ ਬੱਦਲ ਦਿਖਣਗੇ। ਅਤੇ ਆਹ ਕਮਰਾ ਜਿੱਥੋਂ ਮੈਂ ਵੀਡੀਓ ਬਣਾ ਰਿਹਾ ਬਹੁਤ ਹੀ ਜ਼ਿਆਦਾ ਖੂਬਸੂਰਤ ਸੀਗਾ, ਸਿਰਫ ਪੰਦਰਾਂ ਸੌ ਰੁਪਈਆਂ 'ਚ ਤਿੰਨ ਜਣਿਆਂ ਵਾਸਤੇ। ਅਤੇ ਇਹਦਾ ਜਿਹੜਾ ਮਤਲਬ ਫੂਡ ਸੀ ਉਹ ਵੀ ਬਹੁਤ ਵਧੀਆ ਸੀ, ਬਹੁਤ ਵਧੀਆ, ਘਰ ਵਰਗਾ ਜਮਾਂ। ਅਤੇ ਇਹ kasauli ਤੋਂ ਕੋਈ ਦੋ ਕਿਲੋਮੀਟਰ ਥੱਲੇ ਨੂੰ ਅਸੀਂ ਰੂਮ ਲਿਆ ਸੀ। ਰੂਮ ਵੀ ਤੁਹਾਨੂੰ ਦਿਖਾਉਣੇ ਆ, ਬਹੁਤ ਹੀ ਜ਼ਿਆਦਾ ਵਧੀਆ ਬਣਿਆ ਹੋਇਆ। ਅਤੇ ਬਸ ਐਂ ਆ ਵੀ ਨਾਲੇ ਤਾਂ ਬੰਦੇ ਦਾ ਮਾਇੰਡ ਤਾਂ ਫਰੈਸ਼ ਹੁੰਦਾ ਹੀ ਹੁੰਦਾ, ਨਾਲੇ ਅਗਲਾ ਜਦੋਂ ਘਰੇ ਬਾਹਰ ਚਿਰ ਪਿਆ ਰਹੇ, ਕੋਈ ਬਾਹਰ ਅੰਦਰ ਨਿਕਲਦਾ ਤਾਂ ਥੋੜ੍ਹਾ ਜਿਹਾ ਦਿਲ ਲੱਗ ਜਾਂਦਾ ਬੰਦੇ ਦਾ। ਇਹੀ ਭੂਆ ਜੀ ਦਾ ਬੇਟਾ ਦਾ ਸੀ, ਫਿਰ ਕਹਿੰਦਾ ਚਲੋ ਆਪਾਂ ਜਾਣਾ ਤਾਂ ਹੈਗਾ ਹੀ ਹੈ, ਨਾਲੇ ਕੰਮ ਕਾਰ ਉਹ ਕਰ ਲਾਂਗੇ। ਆਹ ਰੂਮ ਆ ਜੀ, ਤੁਸੀਂ ਦੇਖੋ ਬਹੁਤ ਸੋਹਣਾ, ਜਿੰਨਾ ਵੀ ਕਹਿ ਦਈਏ ਪੂਰਾ ਖੁੱਲ੍ਹਾ ਡੁੱਲਾ ਕਮਰਾ। ਅਤੇ ਆਹ ਜਿਹੜਾ ਵਿਊ ਤੁਸੀਂ ਵਿੰਡੋ 'ਚ ਵੇਖ ਰਹੇ ਹੋ ਬਹੁਤ ਹੀ ਜ਼ਿਆਦਾ ਵਧੀਆ ਸੀਗਾ। ਫਿਰ ਅਸੀਂ ਗਏ ਜੀਗਾ kasauli, ਜਿੱਥੇ ਬਹੁਤ ਮੀਂਹ ਪੈ ਰਿਹਾ ਸੀ ਅਤੇ ਮਸਾਂ ਮੀਂਹ ਹਟਿਆ, ਤੁਸੀਂ ਵੇਖ ਸਕਦੇ ਹੋ। ਅਸੀਂ ਤਾਂ ਕਿੰਨਾ ਚਿਰ ਪਾਰਕਿੰਗ 'ਚ ਹੀ ਖੜ੍ਹੇ ਰਹੇ। ਆਹ ਫੋਟੋਗ੍ਰਾਫਰ ਜੀ ਬਹੁਤ ਪੁਰਾਣਾ, ਤੁਸੀਂ ਵੇਖੋ ਉੱਨੀ ਸੌ ਸੰਤਾਲੀ ਅਤੇ ਉੱਨੀ ਸੌ ਸਤਾਨਵੇਂ ਦੀਆਂ ਫੋਟੋਆਂ ਇਹ। ਅਤੇ ਬਾਕੀ ਸੰਜੇ ਦੱਤ ਵੀ ਇਸ ਨੇੜੇ ਪੜ੍ਹਦਾ ਹੁੰਦਾ, ਤੁਹਾਨੂੰ ਪਤਾ ਹੀ ਹੈ। ਇਹ ਉਹਦੀਆਂ ਫੋਟੋਆਂ ਬਾਈ ਨੇ ਆਪ ਖਿੱਚੀਆਂ, ਸ਼ਾਹਰੁਖ ਖਾਨ ਦੀ ਸ਼ੂਟਿੰਗ ਵੇਲੇ ਦੀਆਂ। ਹੁਣ ਸੰਜੇ ਦੱਤ ਦੀ ਫੋਟੋ ਆਊਗੀ, ਆ ਦੇਖੋ। ਅਤੇ ਇਹ kasauli ਸ਼ਰਮਾ ਫੋਟੋ ਸ਼ੋਪ ਹੈ ਕੋਈ। ਅਤੇ ਉਹ ਅਗਾਂਹ ਵੇਖੋ ਸੁਖਬੀਰ ਸਿੰਘ ਬਾਦਲ ਦੀਆਂ ਵੀ ਹੈ। ਬਹੁਤ ਨਾਮੀ ਨਾਮੀ ਬੰਦੇ ਮਤਲਬ ਜਦੋਂ ਵੀ kasauli ਆਉਂਦੇ ਆ ਤਾਂ ਇਹ ਫੋਟੋਗ੍ਰਾਫਰ ਜਿਹੜੇ ਖਿੱਚ ਕੇ ਰੱਖਦੇ ਫੋਟੋਆਂ। ਆਹ ਭੂਟਾਨ ਦਾ ਰਾਜਾ ਸੀਗਾ, ਤੁਸੀਂ ਵੇਖ ਲਓ ਤਾਂ ਨਾਂ ਲਿਖਿਆ ਹੋਇਆ। ਅਤੇ ਇਹਨਾਂ ਦੀ ਵੀ ਏਜ ਬਹੁਤ ਹੈ, ਬਹੁਤ ਪੁਰਾਣੀ ਸ਼ੋਪ ਹੈ ਇਹ, ਜਿੰਨੇ ਵੀ ਕਹਿ ਦਈਏ। ਅਤੇ ਆਹ ਆਪਣੀ ਇੰਡੀਅਨ ਆਰਮੀ ਤੁਸੀਂ ਵੇਖ ਸਕਦੇ ਹੋ। ਬਾਕੀ ਆਈ ਲਵ ਇੰਡੀਅਨ ਆਰਮੀ ਲਿਖਿਆ ਹੋਇਆ, ਦੇਖੋ ਸਾਹਮਣੇ ਸਕਰੀਨ ਚੱਲੀ ਜਾਂਦੀ ਹੈ। ਸਾਰੇ ਪਾਸੇ ਪੂਰਾ ਵਧੀਆ ਮਾਹੌਲ ਆ ਦੇਖਣ ਵਾਲਾ। ਸਾਹਮਣੇ ਆ ਗਈ ਜੀ ਆਪਣੇ ਪਾਰਕਿੰਗ ਅਤੇ ਇੱਧਰ ਨਾਲ ਹੀ ਸੱਜੇ ਹੱਥ ਚਰਚ ਹੈ। ਬਹੁਤ ਵਧੀਆ ਮਾਹੌਲ ਸੀ ਜਿੰਨਾ ਵੀ ਕਹਿ ਦਈਏ, ਘੁੰਮਣ ਵਾਸਤੇ ਬਹੁਤ ਵਧੀਆ ਨੇੜੇ ਪਲੇਸ ਹੈ। ਉਸ ਤੋਂ ਬਾਅਦ ਜੀ ਅਸੀਂ ਗਏ ਬ੍ਰੇਕਫਾਸਟ ਕਰਨ ਅਤੇ ਸਾਹਮਣੇ ਫੋਟੋਆਂ ਲੱਗੀਆਂ ਦੇਖ ਕੇ ਮੈਂ ਬਾਈ ਨੂੰ ਪੁੱਛ ਲਿਆ ਵੀ ਇਹ ਸਕੈਚ ਕਿਹਨੇ ਬਣਾਏ ਆ, ਤਾਂ ਉਹ ਕਹਿੰਦਾ ਇਹ ਓਨਰ ਦੀ ਬੇਟੀ ਨੇ ਬਣਾਏ ਆ ਇਹ, ਜੋ ਬਹੁਤ ਹੀ ਜ਼ਿਆਦਾ ਸੁੰਦਰ ਬਣੇ ਹੋਏ ਆ। ਪਰ ਹਾਲਾਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਹੈਗੇ ਐਪ ਚੈਟ ਜੀ ਡੀ ਪੀ, ਉਹਦੇ ਕਰਕੇ ਮਤਲਬ ਫੋਟੋ ਬਣ ਜਾਂਦੀ, ਪਰ ਜਿਹੜੀ ਚੀਜ਼ ਹੱਥ ਨਾਲ ਬਣੀ ਹੁੰਦੀ ਹੈ ਉਹ ਹੱਥ ਨਾਲ ਹੀ ਬਣੀ ਹੁੰਦੀ ਹੈ। ਦੇਖੋ ਤੁਸੀਂ ਕਿੱਡੀ ਵਧੀਆ ਮਤਲਬ ਤਰੀਕੇ ਨਾਲ ਜਿਹੜੀਆਂ ਫੋਟੋਆਂ ਬਣਾਈਆਂ ਹੋਈਆਂ, ਸਕੈਚ ਬਣਾਏ ਹੋਏ ਆ। ਮੈਂ ਇਹਨਾਂ ਨੂੰ ਟੈਗ ਵੀ ਕਰਿਆ ਸੀ ਇਹਨਾਂ ਦੀ ਇੰਸਟਾ I D 'ਤੇ ਫੋਟੋ ਖਿੱਚ ਕੇ, ਬਹੁਤ ਵਧੀਆ ਜਿੰਨਾ ਵੀ ਕਹਿ ਦਈਏ। ਅਤੇ ਆਹ ਤੁਸੀਂ ਵੇਖ ਸਕਦੇ ਹੋ ਜੀ kasauli ਦੀ beauty, ਵਧੀਆ ਨੇੜੇ ਘੁੰਮਣ ਨੂੰ, ਇੱਡੀ ਵਧੀਆ ਪਲੇਸ ਨਹੀਂ ਹੋਣੀ। ਬਾਕੀ ਪਹਾੜਾਂ ਦੇ ਵਿੱਚ ਜਦੋਂ ਹੁਣ ਆਹ ਮੌਸਮ ਚੱਲੀ ਜਾਂਦਾ ਤਾਂ ਤੁਸੀਂ ਕਿਤੇ ਘੁੰਮਣ ਜਾ ਵੜੋ, ਉੱਥੇ ਤੁਹਾਨੂੰ ਮੌਸਮ ਵਧੀਆ ਹੀ ਮਿਲੂਗਾ ਅਤੇ ਜਿਹੜੀ beauty ਹੈ ਉਹ ਸੋਹਣੀ ਲੱਗੂਗੀ ਲੱਗੂਗੀ, ਕਿਉਂਕਿ ਬੱਦਲਾਂ ਵਿੱਚ ਇਹ ਹੋਰ ਵੀ ਜ਼ਿਆਦਾ ਖੂਬਸੂਰਤ ਚੀਜ਼ ਹੋ ਜਾਂਦੀ ਹੈ। ਬਾਕੀ ਮੀਂਹ ਪਈ ਜਾਂਦਾ, ਤੁਸੀਂ ਵੇਖੋ ਬਹੁਤ ਵਧੀਆ ਰਸਤੇ ਸੀਗੇ। ਅਤੇ ਇਹ ਸਾਰਾ ਏਰੀਆ ਜਿਹੜਾ ਇੰਡੀਅਨ ਆਰਮੀ ਦੇ ਅੰਡਰ ਹੀ ਆਉਂਦਾ ਅਤੇ ਤੁਹਾਨੂੰ ਇੱਥੇ ਛਾਉਣੀਆਂ ਵੀ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਇਹਦੇ ਵਿੱਚ ਜਿਹੜਾ ਜ਼ਿਆਦਾ ਵੇਖਣ ਨੂੰ ਤਾਂ ਇੱਕ ਮਾਰਕੀਟ ਹੈ ਅਤੇ ਬਾਕੀ ਪੁਆਇੰਟ ਬਣੇ ਹੋਏ ਜਿਵੇਂ ਮੌਂਕੀ ਪੁਆਇੰਟ ਹੈ, ਸੁਸਾਈਡ ਪੁਆਇੰਟ ਹੈ, ਐਂ ਅਲੱਗ ਅਲੱਗ ਛੋਟੇ ਛੋਟੇ ਪੁਆਇੰਟ ਬਣੇ ਆ ਜਿਹੜੇ ਹਰੇਕ hillstation 'ਤੇ ਹੁੰਦੇ ਆ। ਅਤੇ ਮੇਰੇ ਹਿਸਾਬ ਨਾਲ chandigarh ਤੋਂ ਸਭ ਤੋਂ ਨੇੜੇ ਜਿਹੜਾ hillstation ਇਹੀ ਹੈ।
ਬਹੁਤ ਵਧੀਆ ਵੱਡੇ ਵੱਡੇ ਦਰਖਤ ਹੈ। ਬਾਕੀ ਆਹ ਜਿਹੜੀ ਰੋਡ ਹੈ ਇਹ ਜਾਂਦੀ ਹੈ ਚਰਚ ਨੂੰ, ਉਹ ਵੀ ਤੁਹਾਨੂੰ ਦਿਖਾਉਣੇ ਆ। ਪੂਰਾ ਉੱਚਾ ਹੈ ਪੂਰਾ, ਠੰਡ ਪੂਰੀ ਹੁੰਦੀ ਹੈ, ਇਹੋ ਜਿਹੀ ਗੱਲ ਨਹੀਂ। ਅਤੇ ਹੁਣ ਤੁਹਾਨੂੰ ਦਿਖਾਵਾਂਗੇ ਚਰਚ ਹੈਗੀ। ਚਰਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਅੰਗਰੇਜ਼ਾਂ ਵੇਲੇ ਦੀ, ਤੁਸੀਂ ਵੇਖ ਲਓ ਵੀ ਕਿਸੇ ਟਾਈਮ ਇੱਥੇ ਅੰਗਰੇਜ਼ ਰਹਿੰਦੇ ਸੀਗੇ ਅਤੇ ਉਦੋਂ ਇਹ ਸਾਰਾ ਕੁਛ ਕਿਵੇਂ ਬਣਾਇਆ ਹੋਣਾ। ਬਣਾਇਆ ਤਾਂ ਸਿੱਧੀ ਜਿਹੀ ਗੱਲ ਆਪਣੇ ਆਪਦੇ ਬੰਦਿਆਂ ਨੇ ਹੋਣਾ। ਅਤੇ ਦੇਖੋ ਕਿੰਨੀ ਮਿਹਨਤ ਹੋਈ ਹੋਣੀ ਹੈ, ਕਿੰਨਾ ਕੁਛ ਉਹਨਾਂ ਨੇ ਮਤਲਬ ਤਾਂ ਲੈ ਕੇ ਗਏ, ਫਿਰ ਉਹ ਕਿਵੇਂ ਬਣਾਇਆ। ਧੰਨ ਸੀ ਲੋਕ, ਉਹ ਬੜੇ ਹਿੰਮਤੀ ਬੰਦੇ ਹੋਣੇ ਆ। ਅਤੇ ਉਸ ਤੋਂ ਬਾਅਦ ਅਸੀਂ ਇੱਕ ਰੈਸਟੋਰੈਂਟ 'ਚ ਗਏ, ਉਹਦੀ ਬੈਕ ਸਾਈਡ 'ਤੇ ਆ ਝਰਨਾ ਤੁਸੀਂ ਦੇਖੋ, ਬਹੁਤ ਵਧੀਆ। ਅਤੇ ਇੱਥੇ ਬੈਠਣ ਨੂੰ ਫੂਡ ਪੁਆਇੰਟ ਬਣੇ ਹੋਏ ਆ। ਅਤੇ ਜਦੋਂ ਆਪਾਂ ਜਾਂਦੇ ਹੈਗੇ chandigarh ਟਿੰਬਰ ਟ੍ਰੇਨ ਤੋਂ ਗਾਂਹ ਜਾਂਦੇ ਹਾਂ, ਉਦੋਂ ਬਾਅਦ ਆਉਂਦਾ ਮੈਕੜੀ ਅਤੇ ਡੋਮੀਨੋਜ਼, ਉੱਥੇ ਮਤਲਬ ਇਹ ਉਹਦੀ ਬੈਕ ਸਾਈਡ 'ਤੇ ਜਿਹੜਾ ਝਰਨਾ ਬਣਿਆ ਹੋਇਆ ਬਹੁਤ ਵਧੀਆ। ਹੁਣ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਪਾਣੀ ਜਿਹੜਾ ਚਾਰ ਗਾ ਰਿਹਾ ਮੀਂਹ ਦੇ ਪਾਣੀ ਕਰਕੇ। ਅਤੇ ਬਾਕੀ ਪਹਾੜੀ ਏਰੀਏ 'ਚ ਆਹ ਪਿਛਲੇ ਦੋ ਤਿੰਨ ਸਾਲਾਂ ਤੋਂ ਤੁਹਾਨੂੰ ਪਤਾ ਹੀ ਕਹਿਰ ਜਾਰੀ ਹੈ ਅਤੇ ਬਹੁਤ ਜ਼ਿਆਦਾ ਜਿਹੜਾ ਮੀਂਹ ਆਉਂਦਾ ਉੱਥੇ, ਅਤੇ ਜਿਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਲੈਂਡ ਸਲਾਈਡ ਵੀ ਹੁੰਦੀ ਹੈ। ਤਾਂ ਕਰਕੇ ਵੀ ਕੁਦਰਤ ਨਾਲ ਛੇੜਛਾੜ ਵੈਸੇ ਨਹੀਂ ਕਰਨੀ ਚਾਹੀਦੀ, ਪਰ ਬਹੁਤ ਥਾਵਾਂ 'ਤੇ ਜਿਹੜਾ ਮੌਸਮ ਹੈ ਹੁਣ ਚੇਂਜ ਹੋਇਆ ਅਤੇ ਜਿਹਦਾ ਰਿਜ਼ਲਟ ਆਪਾਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਵੇਖ ਰਹੇ ਹਾਂ ਵੀ ਕਿਤੇ ਪਾਣੀ ਜ਼ਿਆਦਾ ਆਉਂਦਾ ਜਾਂ ਕਿਤੇ ਕੁਛ ਹੋ ਜਾਂਦਾ, ਪਰਮਾਤਮਾ ਮਿਹਰ ਕਰੇ। ਉਸ ਤੋਂ ਬਾਅਦ ਜੀ ਅਸੀਂ ਚਲੇ ਗਏ ਭਾਨੇ ਸਿੱਧੂ ਦੇ ਘਰੇ ਅਤੇ ਸਾਡਾ ਬਹੁਤ ਜ਼ਰੂਰੀ ਕੰਮ ਸੀ। ਭਾਨਾ ਸਿੱਧੂ ਆਪ ਤਾਂ ਘਰੇ ਹੈ ਨਹੀਂ ਸੀ ਵਿਚਾਰਾ, ਅਤੇ ਨਾਲ ਵਾਲੇ ਸਰਪੰਚ ਵਰਗੇ ਸਾਨੂੰ ਮਿਲੇ, ਬਹੁਤ ਵਧੀਆ ਗੱਲਬਾਤ ਹੋਈ ਅਤੇ ਜਿਹੜਾ ਸਾਡਾ ਕੰਮ ਸੀ ਉਹ ਕਰਵਾ ਕੇ ਅਸੀਂ ਫਿਰ ਨਾਲ ਦੀ ਨਾਲ ਘਰੇ ਆ ਗਏ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ, ਰੱਬ ਰਾਖਾ।